ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਹ ਹੁਣ ਗਰਮੀਆਂ ਦੇ ਵਿੱਚ ਬੱਚਿਆਂ ਨੇ, ਵੱਡਿਆਂ ਨੇ, ਸਾਰਿਆਂ ਨੇ T-shirts ਪਾਉਣੀਆਂ ਨੇ, ਤੇ T-shirts ਜਿਹੜੀਆਂ ਵਾ ਇਹਨਾਂ ਨੂੰ fold ਕਰਨ ਦਾ ਜਿਹੜਾ ਤੁਹਾਨੂੰ ਮੈਥਡ ਦਿਖਾਵਾਂਗੇ। ਸਭ ਤੋਂ ਪਹਿਲਾ ਤਰੀਕਾ ਇਹ ਹੈ ਕਿ ਟੀ-ਸ਼ਰਟ ਦੇਖੋ, ਇਹ ਪਹਿਲੀ ਜਿਹੜੀ ਟ੍ਰਿਕ ਹੈ, ਟੀ-ਸ਼ਰਟ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ, ਨੀਚੋਂ ਉੱਪਰ ਨੂੰ ਫੋਲਡ ਕਰਕੇ ਤੇ ਇੱਕ ਡਬਲ ਫੋਲਡ ਕਰਕੇ, ਤੇ ਜਿਹੜੀ ਥੱਲਿਓਂ ਉੱਪਰ ਨੂੰ ਤੈਅ ਕੀਤੀ ਆ ਉਹਦੇ ਵਿੱਚ ਅਸੀਂ ਇਸ ਤਰੀਕੇ ਦੇ ਨਾਲ ਇਨਸਰਟ ਕਰ ਦੇਵਾਂਗੇ। ਤੇ ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਜਿਹੜੀ ਆ ਉਹ ਤੈਅ ਖੁੱਲ੍ਹੇਗੀ ਨਹੀਂ। ਤੇ ਜੇ ਤੁਸੀਂ ਕਿਸੇ ਵੀ ਔਰਗਨਾਈਜ਼ਰ ਵਿੱਚ ਇਹਨੂੰ ਸੈੱਟ ਕਰਨਾ ਹੈ ਤੇ ਬੜੇ ਵਧੀਆ ਤਰੀਕੇ ਦੇ ਨਾਲ ਇਸ ਤਰੀਕੇ ਨਾਲ T-shirts ਨੂੰ ਸੈੱਟ ਕਰਕੇ ਰੱਖ ਸਕਦੇ ਹੋ। ਦੂਸਰਾ ਨੰਬਰ ਤੇ ਟ੍ਰਿਕ, ਇਹ ਟਿਪਸ ਜਿਹੜੀ ਆ, ਕਾਲਰ ਵਾਲੀ ਟੀ-ਸ਼ਰਟ ਜਿਹੜੀ ਆ ਤੁਸੀਂ ਇਸ ਤਰੀਕੇ ਦੇ ਨਾਲ ਫੋਲਡ ਬੜੀ ਆਸਾਨੀ ਦੇ ਨਾਲ ਵੀ ਤੁਸੀਂ ਫੋਲਡ ਕਰ ਸਕਦੇ ਹੋ। ਕਾਲਰ ਵਾਲੀ ਵੀ, ਗੋਲ ਗਲੇ ਵਾਲੀ ਵੀ, ਦੋਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਆਰਾਮ ਦੇ ਨਾਲ ਫੋਲਡ ਕਰਕੇ ਵੇਖੋ ਕਿੰਨੇ ਵਧੀਆ ਤਰੀਕੇ ਨਾਲ ਆਸਾਨੀ ਨਾਲ ਤੁਸੀਂ ਟੀ-ਸ਼ਰਟ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰ ਸਕਦੇ ਹੋ। ਤੇ ਇਹ ਟ੍ਰਿਕ ਜਿਹੜੀ ਬਹੁਤ ਵਧੀਆ ਹੈ, ਝਟਪਟ ਜਿਹੜੀ ਸਕਿੰਟਾਂ 'ਚ ਟੀ-ਸ਼ਰਟ ਫੋਲਡ ਹੋ ਜਾਂਦੀ ਹੈ। ਤੁਹਾਨੂੰ ਦੁਬਾਰਾ ਇੱਕ ਵਾਰੀ ਜਿਹੜੀ ਆ ਟੀ-ਸ਼ਰਟ ਨੂੰ ਫੋਲਡ ਕਰਕੇ ਦਿਖਾਉਂਦੇ ਹਾਂ। ਉੱਪਰੋਂ ਸ਼ੋਲਡਰ ਤੋਂ ਫੜਨਾ ਹੈ, ਇੱਕ ਸੈਂਟਰ ਤੋਂ ਫੜਨਾ ਹੈ ਤੇ ਸ਼ੋਲਡਰ ਵਾਲੇ ਹਿੱਸੇ ਨੂੰ ਨੀਚਿਓਂ ਫਿਰ ਜਿਹੜਾ ਵਾ ਉਹ ਪਕੜ ਲੈਣਾ ਹੈ ਤੇ ਫਿਰ ਇਸ ਤਰੀਕੇ ਦੇ ਨਾਲ ਕਰਕੇ ਇਸ ਤਰੀਕੇ ਨਾਲ ਟੀ-ਸ਼ਰਟ ਫੋਲਡ ਹੋ ਜਾਂਦੀ ਹੈ। ਤੇ ਬਹੁਤ ਵਧੀਆ ਤਰੀਕਾ ਹੈ, ਇਸ ਤਰੀਕੇ ਨਾਲ ਤੁਸੀਂ ਝਟਪਟ ਜਿਹੜੀਆਂ ਮਿੰਟਾਂ ਸਕਿੰਟਾਂ ਵਿੱਚ T-shirts ਨੂੰ ਫੋਲਡ ਕਰ ਸਕਦੇ ਹੋ। ਤੇ ਦੇਖੋ ਇਹ ਤਹਿ ਲੱਗੀ ਵੀ ਕਿੱਡੀ ਸੋਹਣੀ ਲੱਗਦੀ ਹੈ। ਤੇ ਫਿਰ ਤੁਸੀਂ ਇਸ ਤਰੀਕੇ ਨਾਲ ਹਾਫ 'ਚ ਫੋਲਡ ਕਰ ਸਕਦੇ ਹੋ ਤੇ ਇਹਨੂੰ ਅਲਮੀਰਾ ਵਿੱਚ, ਔਰਗਨਾਈਜ਼ਰ ਵਿੱਚ ਕਿਤੇ ਵੀ ਸੈੱਟ ਕਰ ਸਕਦੇ ਹੋ। ਨੰਬਰ ਤਿੰਨ 'ਤੇ ਤੁਸੀਂ ਦੇਖੋ ਵੀ ਇਸ ਤਰੀਕੇ ਨਾਲ ਜਿਹੜੀ ਬੱਚਿਆਂ ਦੀਆਂ T-shirts ਹੁੰਦੀਆਂ ਨੇ। ਤੁਸੀਂ ਜੇ ਚਾਹੁੰਦੇ ਹੋ ਤੁਸੀਂ ਕਿਤੇ ਟਰੈਵਲ 'ਤੇ ਜਾਣਾ ਚਾਹੁੰਦੇ ਹੋ, ਜਿੱਦਾਂ ਹੁਣ ਸਮਰ ਵੇਕੇਸ਼ਨ ਸ਼ੁਰੂ ਹੋ ਜਾਣੀਆਂ ਨੇ ਤੇ ਕਿਤੇ ਨਾ ਕਿਤੇ ਬੱਚੇ ਜਿਹੜੇ ਆ ਘੁੰਮਣ ਜਾਂਦੇ ਆ ਤੁਸੀਂ ਵੀ, ਤੇ ਇਹਦੇ ਵਿੱਚ ਫਿਰ ਇਹ ਹੈ ਕਿ ਜਦੋਂ ਅਸੀਂ ਬੈਗ ਕੈਰੀ ਕਰਨੇ ਹੁੰਦੇ ਆ ਤੇ ਫਿਰ ਬਹੁਤ ਸਪੇਸ ਘੇਰਦੀਆਂ ਨੇ। ਤੇ ਇਸ ਜਿਹੜੇ ਆਹ ਮੈਥਡ ਦੇ ਨਾਲ ਤੁਸੀਂ ਟੀ-ਸ਼ਰਟ ਨੂੰ ਕਵਰ ਕਰੋਗੇ ਤੇ ਦੇਖੋ ਇਹ ਬਿਲਕੁਲ ਹੀ ਘੱਟ ਸਪੇਸ ਦੇ ਵਿੱਚ ਟੀ-ਸ਼ਰਟ ਜਿਹੜੀ ਆ ਉਹ ਆ ਜਾਵੇਗੀ ਤੇ ਜਿਹੜੀ ਇਹਦੀ ਫੋਲਡਿੰਗ ਹੈ, ਤੈਅ ਵਾ, ਉਹ ਵੀ ਨਹੀਂ ਖੁੱਲ੍ਹੇਗੀ। ਤੇ ਇਹ ਵੀ ਬੜੀ ਵਧੀਆ ਟ੍ਰਿਕ ਹੈ, ਇਸ ਤਰੀਕੇ ਨਾਲ ਤੁਸੀਂ ਜਿਹੜੀਆਂ T-shirts ਨੂੰ ਫੋਲਡ ਕਰ ਸਕਦੇ ਹੋ। ਇੱਕ ਇਹ ਟ੍ਰਿਕ ਹੈ, ਇਹਦੇ ਵਿੱਚ ਤੁਸੀਂ ਦੇਖਿਓ ਵੀ ਇਹਦੇ ਵਿੱਚ ਅਸੀਂ ਕੀ ਕਰਨਾ ਹੈ, ਇਸ ਤਰੀਕੇ ਦੇ ਨਾਲ ਸ਼ੋਲਡਰ ਤੋਂ ਸਿੱਧੀ ਕਰੀਜ਼ ਇਸ ਟੀ-ਸ਼ਰਟ ਨੂੰ ਫੋਲਡ ਕਰ ਦੇਣਾ ਹੈ ਤੇ ਫਿਰ ਉੱਪਰੋਂ ਜਿਹੜਾ ਵਾ ਇੱਕ ਫੋਲਡ, ਨੀਚੋਂ ਵੀ ਇੱਕ ਫੋਲਡ ਕਰਕੇ ਤੇ ਫਿਰ ਜਿਹੜਾ ਵਾ ਨੀਚੇ ਵਾਲਾ ਡਬਲ ਫੋਲਡ ਜਿਹੜਾ ਵਾ ਉਹ ਗਲਮੇ ਵਾਲੇ ਹਿੱਸੇ ਦੇ ਨੀਚੇ ਤੁਸੀਂ ਇਨਸਰਟ ਕਰ ਦੇਣਾ ਹੈ। ਤੇ ਇਸ ਜਿਹੜੀ ਤੈਅ ਦੇ ਨਾਲ ਵੀ ਜਿਹੜੀ ਆ ਉਹ ਜਿਹੜੀ ਆ ਸੈਟਿੰਗ ਆ ਖੁੱਲ੍ਹੇਗੀ ਨਹੀਂ ਤੇ ਬੜੀ ਵਧੀਆ ਟੀ-ਸ਼ਰਟ ਫੋਲਡ ਹੋ ਜਾਂਦੀ ਹੈ।
ਇੱਕ ਇਹ ਟ੍ਰਿਕ ਦੱਸਦੇ ਹਾਂ, ਇਹਦੇ ਵਿੱਚ ਤੁਸੀਂ ਨੀਚੋਂ ਜਿਹੜਾ ਵਾ ਉਹ ਇਹ ਪੰਜ ਸੱਤ ਉਂਗਲਾਂ ਜਿਹੜਾ ਵਾ ਹਾਫ ਕੁ ਗਿੱਠ ਜਿਹੜਾ ਤੁਸੀਂ ਇਹਨੂੰ ਫੋਲਡ ਕਰ ਲੈਣਾ ਅਤੇ ਉੱਪਰੋਂ ਜਿਹੜੀਆਂ ਬਾਜੂ ਆ ਉਹਨਾਂ ਨੂੰ ਫਰੰਟ ਸਾਈਡ ਤੋਂ ਇਸ ਤਰੀਕੇ ਨਾਲ ਫੋਲਡ ਕਰਕੇ ਅਤੇ ਟੀ-ਸ਼ਰਟ ਨੂੰ ਸੈਂਟਰ ਵਿੱਚੋਂ ਇੱਦਾਂ ਡਬਲ ਫੋਲਡ ਕਰ ਲਿਆ ਅਤੇ ਫਿਰ ਉੱਤੋਂ ਤੁਸੀਂ ਇਸ ਤਰੀਕੇ ਨਾਲ ਗੁਲਾਈ ਦੇ ਵਿੱਚ ਟੀ-ਸ਼ਰਟ ਨੂੰ ਘੁਮਾਉਂਦੇ ਜਾਣਾ ਹੈ ਅਤੇ ਫਿਰ ਐਂਡ ਤੱਕ ਗੁਲਾਈ 'ਚ ਕਰਕੇ ਅਤੇ ਜਿਹੜਾ ਤੁਸੀਂ ਥੱਲੇ ਫੋਲਡ ਕੀਤਾ ਸੀ ਉਹਦੇ ਵਿੱਚੋਂ ਦੀ ਇਸ ਤਰੀਕੇ ਨਾਲ ਰਾਊਂਡ ਸ਼ੇਪ 'ਚ ਇਨਸਰਟ ਕਰ ਦੇਣਾ ਹੈ। ਇਹ ਪਿੱਲੋ ਟਾਈਪ ਇਸ ਤਰੀਕੇ ਨਾਲ ਬਣ ਜਾਂਦੀ ਹੈ ਅਤੇ ਇਹ ਕਿਤੇ ਵੀ ਤੁਸੀਂ ਬੜੇ ਆਰਾਮ ਦੇ ਨਾਲ ਆਪਣੇ ਪਰਸ ਵਿੱਚ ਵੀ ਇਹਨਾਂ ਨੂੰ ਕਾਫੀ ਪੰਜ ਛੇ ਟੀ-ਸ਼ਰਟ ਆਰਾਮ ਨਾਲ ਕੈਰੀ ਕਰ ਸਕਦੇ ਹੋ। ਇੱਕ ਇਹ ਮੈਥਡ ਹੈ, ਦੁਕਾਨਦਾਰ ਜਿਹੜੇ ਹਮੇਸ਼ਾ ਜ਼ਿਆਦਾਤਰ ਇਸ ਤਰੀਕੇ ਨਾਲ ਫੋਲਡ ਕਰਦੇ ਨੇ, ਹਾਫ ਵਿੱਚ ਫੋਲਡ ਕੀਤੀ ਅਤੇ ਫਿਰ ਉੱਪਰੋਂ ਜਿਹੜੀ ਆ ਦੋਨਾਂ ਸਾਈਡ ਫੋਲਡ ਕਰਕੇ ਅਤੇ ਇਹ ਤਰੀਕੇ ਨਾਲ ਦੇਖੋ, ਇਸ ਤਰੀਕੇ ਨਾਲ ਵੀ ਅਸੀਂ ਟੀ-ਸ਼ਰਟ ਵਧੀਆ ਤਰੀਕੇ ਨਾਲ ਫੋਲਡ ਕਰ ਸਕਦੇ ਹਾਂ। ਇਹਨਾਂ ਵਿੱਚੋਂ ਜਿਹੜੀ ਵੀ ਟ੍ਰਿਕ ਤੁਹਾਨੂੰ ਵਧੀਆ ਲੱਗੇ, ਤੁਸੀਂ ਉਸ ਤਰੀਕੇ ਦੇ ਨਾਲ ਆਪਣੀਆਂ T-shirts ਜਿਹੜੀਆਂ ਉਹਨਾਂ ਨੂੰ ਫੋਲਡ ਕਰਕੇ ਰੱਖ ਸਕਦੇ ਹੋ ਅਤੇ ਅਲਮੀਰਾ ਦੇ ਵਿੱਚ ਜਿਹੜੀ ਆ ਸਪੇਸ ਬਚਾ ਸਕਦੇ ਹੋ ਅਤੇ ਕਿਤੇ ਵੀ ਤੁਸੀਂ ਜਾਣਾ ਹੋਵੇ ਤਾਂ ਕੈਰੀ ਬੈਗ ਵੀ ਆਰਾਮ ਨਾਲ ਸੈੱਟ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।